Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ, ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਦੇਣ ਦੀ ਤਿਆਰੀ 'ਚ ਪੰਜਾਬ ਸਰਕਾਰ, ਜਲਦ ਮਿਲੇਗੀ ਵੱਡੀ ਖੁਸ਼ਖਬਰੀ। ਪੰਜਾਬ 'ਚ ਪੈਟਰੋਲ ਡੀਜ਼ਲ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ, ਮੀਟਿੰਗ ਤੋਂ ਬਾਅਦ ਲੋਕਾਂ ਨੂੰ ਸੁਣਾਈ ਰਾਹਤ ਭਰੀ ਖਬਰ। ਮੁੱਖ ਮੰਤਰੀ bhagwant mann ਤੇ ਭੜਕੇ ਨਵਜੋਤ ਸਿੰਘ ਸਿੱਧੂ, ਕਿਹਾ ਝੂਠ ਦੀ ਮਾਰਕੀਟਿੰਗ ਬੰਦ ਕਰ ਦਿਓ। ਦਿੱਲੀ ਵੱਲ ਤੇਰਾਂ ਫਰਵਰੀ ਨੂੰ ਮੁੜ ਧਾਵਾ ਬੋਲਣਗੇ ਪੰਜਾਬ ਦੇ ਕਿਸਾਨ, ਜੰਡਿਆਲਾ ਗੁਰੂ ਰੈਲੀ ਵਿੱਚ ਕੀਤਾ ਐਲਾਨ। ਸਪੀਕਰ ਕੁਲਤਾਰ ਸੰਧਵਾਂ ਨੇ ਦਿੱਤਾ ਵੱਡਾ ਤੋਹਫ਼ਾ, ਕੋਟਕਪੂਰਾ ਲਈ ਪੰਜ ਕਰੋੜ ਪੱਚੀ ਲੱਖ ਰੁਪਏ ਦੇ ਤਿੰਨ ਵਿਕਾਸ ਪ੍ਰੋਜੈਕਟਾਂ ਦਾ ਰੱਖਿਆ ਨੀਂਹ ਪੱਥਰ। ਪੰਜਾਬ ਦੇ ਮੌਸਮ ਬਾਰੇ ਮੌਸਮ ਵਿਭਾਗ ਵੱਲੋਂ ਵੱਡੀ ਖਬਰ, ਮੌਸਮ ਵਿਭਾਗ ਨੇ ਪੰਜ ਜਨਵਰੀ ਤੱਕ ਅਲਰਟ ਕੀਤਾ ਜਾਰੀ। ਪੈਟਰੋਲ ਡੀਜ਼ਲ ਤੋਂ ਬਾਅਦ ਪੰਜਾਬ 'ਚ ਐਲਪੀਜੀ ਸਿਲੰਡਰ ਨੂੰ ਲੈ ਕੇ ਆਈ ਵੱਡੀ ਖਬਰ, ਗੈਸ ਕੰਪਨੀਆਂ ਨੂੰ ਰਿਫਾਈਨਰੀ ਤੋਂ ਨਹੀਂ ਮਿਲ ਰਹੀ ਸਪਲਾਈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ ਇੱਕ ਹੋਰ ਗਰੰਟੀ ਪੂਰੀ ਕਰਨ ਜਾ ਰਹੀ ਹੈ। ਮਾਨ ਸਰਕਾਰ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਪੂਰਾ ਕਰ ਸਕਦੀ ਹੈ। ਇਸ ਸਾਲ ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਹਨ। ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਵਿੱਚ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸਰਕਾਰ ਇਹ ਸਕੀਮ ਲਾਗੂ ਕਰ ਦੇਵੇਗੀ। ਹੁਣ ਸਵਾਲ ਇਹ ਹੈ ਕਿ ਪੰਜਾਬ ਦੀਆਂ ਸਾਰੀਆਂ ਮਹਿਲਾਵਾਂ, ਲੜਕੀਆਂ ਨੂੰ ਇੱਕ ਇੱਕ ਹਜ਼ਾਰ ਰੁਪਏ ਦਿੱਤੇ ਜਾਣਗੇ? ਤਾਂ ਇਸ ਦਾ ਜਵਾਬ ਇਹ ਹੈ ਕਿ ਹਲੇ ਤੱਕ ਇਸ ਸਕੀਮ ਵਿੱਚ ਸਿਰਫ ਵਿਧਵਾ ਜਾਂ ਤਲਾਕਸ਼ੁਦਾ ਔਰਤਾਂ ਨੂੰ ਹੀ ਰੱਖਿਆ ਜਾਵੇਗਾ। ਯਾਨੀ ਕਿ ਇਸ ਗਰੰਟੀ ਨੂੰ ਲਾਗੂ ਕਰਨ ਦੇ ਲਈ ਚਾਰ ਗੇੜਾਂ ਵਿੱਚ ਵੰਡਿਆ ਗਿਆ ਹੈ, ਜਿਸ ਵਿੱਚ ਅੱਸੀ ਲੱਖ ਔਰਤਾਂ ਨੂੰ ਲਾਭ ਮਿਲੇਗਾ। ਇਸ ਦੇ ਲਈ ਸਰਕਾਰ ਨੇ ਫਾਈਨਾਂਸ ਵਿਭਾਗ ਨੂੰ ਫਾਈਲ ਭੇਜੀ ਹੈ। ਸਰਕਾਰ ਨੇ ਯੋਜਨਾ ਨੂੰ ਲਾਗੂ ਕਰਨ ਦੇ ਲਈ ਜਿਹੜੇ ਚਾਰ ਗੇੜ ਤੈਅ ਕੀਤੇ ਹਨ, ਉਹ ਜ਼ਰੂਰਤ ਦੇ ਹਿਸਾਬ ਨਾਲ ਹੋਣਗੇ। ਪਹਿਲੇ ਗੇੜ ਵਿੱਚ ਇੱਕ ਲੱਖ ਪੰਜਾਹ ਹਜ਼ਾਰ ਔਰਤਾਂ ਨੂੰ ਫਾਇਦਾ ਹੋਵੇਗਾ, ਜਿਸ ਨਾਲ ਪੰਜਾਬ ਦੇ ਸਿਰ ਤੇ ਹਰ ਮਹੀਨੇ ਪੰਦਰਾਂ ਕਰੋੜ ਦਾ ਬੋਝ ਪਵੇਗਾ। ਪੰਜਾਬ ਵਿੱਚ ਪੈਟਰੋਲ ਅਤੇ ਡੀਜ਼ਲ ਦੇ ਸਟਾਕ ਤੇ ਪੰਜਾਬ ਸਰਕਾਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਪੰਜਾਬ ਵਿੱਚ ਡੀਜ਼ਲ ਤੇ ਪੈਟਰੋਲ ਦੀ ਵੰਡ ਦੀ ਨਿਗਰਾਨੀ ਕਰਨ ਲਈ ਸੂਬਾ ਅਤੇ ਜ਼ਿਲ੍ਹਾ ਅਧਿਕਾਰੀਆਂ ਦੀ ਇੱਕ ਉੱਚ ਪੱਧਰੀ ਮੀਟਿੰਗ ਬੁਲਾਈ ਗਈ ਸੀ। ਇਹ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦੇ ਹੋਏ ਬੁਲਾਈ ਗਈ ਹੈ। ਮੀਟਿੰਗ ਤੋਂ ਬਾਅਦ ਪੰਜਾਬ ਦੇ ਗ੍ਰਹਿ ਸਕੱਤਰ ਗੁਰਕਿਰਤ ਕਿਰਪਾਲ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਸੂਬੇ ਵਿੱਚ ਪੈਟਰੋਲ ਅਤੇ ਡੀਜ਼ਲ ਦਾ ਢੁਕਵਾਂ ਸਟਾਕ ਮੌਜੂਦ ਹੈ। ਉਹਨਾਂ ਕਿਹਾ ਕਿ ਰੋਜ਼ਾਨਾ ਲਗਭਗ ਇਕਤਾਲੀ ਸੌ ਕਿਲੋਲੀਟਰ ਪੈਟਰੋਲ ਦੀ ਖਪਤ ਦੇ ਮੁਕਾਬਲੇ ਸੂਬੇ ਭਰ ਦੇ ਵੱਖ-ਵੱਖ ਪੈਟਰੋਲ ਪੰਪਾਂ ਤੇ ਪੈਟਰੋਲ ਦਾ ਸਟਾਕ ਲਗਭਗ ਬਾਈ ਹਜ਼ਾਰ ਛੇ ਸੌ ਕਿਲੋਲੀਟਰ ਹੈ ਅਤੇ ਇਸ ਨੂੰ ਸਮੇਂ-ਸਮੇਂ ਤੇ ਭਰਿਆ ਜਾਵੇਗਾ। ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਨੇ ਮੁੱਖ ਮੰਤਰੀ bhagwant mann ਦੀ ਅਗਵਾਈ ਹੇਠਲੀ ਪੰਜਾਬ ਸਰਕਾਰ ਤੇ ਤਿੱਖਾ ਨਿਸ਼ਾਨਾ ਲਾਇਆ ਹੈ। ਨਵਜੋਤ ਸਿੱਧੂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਹੁਣ ਝੂਠ ਦੀ ਮਾਰਕੀਟਿੰਗ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਪੰਜਾਬ ਦੇ ਲੋਕ ਉਹਨਾਂ ਦੇ ਲਾਰਿਆਂ ਵਿੱਚੋਂ ਬਾਹਰ ਆ ਗਏ ਹਨ। ਨਵਜੋਤ ਸਿੱਧੂ ਨੇ ਕਿਹਾ ਕਿ ਮੁੱਖ ਮੰਤਰੀ bhagwant mann ਵੱਲੋਂ ਬੀਤੇ ਦਿਨੀ ਇਹ ਬਿਆਨ ਦਿੱਤਾ ਸੀ ਕਿ ਇੱਕ ਸੀ ਕਾਂਗਰਸ, ਜਿਸ ਤੇ ਉਹ ਦੱਸਣਾ ਚਾਹੁੰਦੇ ਹਨ ਕਿ ਇਹ ਉਹੀ ਕਾਂਗਰਸ ਹੈ ਜਿਸ ਨੂੰ ਕੁਝ ਸਮਾਂ ਪਹਿਲਾਂ ਚੋਣਾਂ 'ਚ ਪੰਜ ਕਰੋੜ ਵੋਟਾਂ ਪਈਆਂ ਸਨ, ਛੇ ਸੌ ਚੌਦਾਂ ਵਿਧਾਇਕ ਹਨ, ਜਦਕਿ ਦੂਜੇ ਪਾਸੇ ਪੰਜ ਸੂਬਿਆਂ ਵਿੱਚ ਹੋਈਆਂ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਤਿੰਨ ਵਿੱਚ ਚੋਣਾਂ ਲੜੀਆਂ, ਪਰ ਤਿੰਨਾਂ ਰਾਜਾਂ ਵਿੱਚ ਅੱਧੀ ਫੀਸਦੀ ਵੋਟਾਂ ਵੀ ਨਹੀਂ ਪਈਆਂ ਅਤੇ ਫਿਰ ਵੀ ਉਹ ਖੁਦ ਨੂੰ ਨੈਸ਼ਨਲ ਪਾਰਟੀ ਦਾ ਮੁੱਖ ਮੰਤਰੀ ਦੱਸਦੇ ਹਨ। ਉਹਨਾਂ ਕਿਹਾ ਕਿ ਅੱਜ ਮੁੱਖ ਮੰਤਰੀ ਨੂੰ ਈਡੀ ਤੋਂ ਡਰ ਲੱਗ ਰਿਹਾ ਹੈ, ਜਿਹੜੇ ਅਲੀਬਾਬਾ ਚਾਲੀ ਚੋਰਾਂ ਨੂੰ ਖਤਮ ਕਰਨ ਆਏ ਸਨ, ਅੱਜ ਉਹਨਾਂ ਦੀ ਹੀ ਅਗਵਾਈ ਕਰਨ ਵਿੱਚ ਲੱਗੇ ਹੋਏ ਹਨ।
ਨਵਜੋਤ ਸਿੱਧੂ ਨੇ ਪੰਜਾਬ ਅੰਦਰ ਜੇਲ੍ਹ ਵਿੱਚ ਖੁੱਲ੍ਹੇਆਮ ਵਿਕ ਰਹੇ ਨਸ਼ੇ ਨੂੰ ਲੈ ਕੇ ਵੀ ਜੇਲ੍ਹ ਮੰਤਰੀ ਤੇ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਦੀ ਪੂਰੀ ਪੁਲਿਸ ਮੁੱਖ ਮੰਤਰੀ ਅਤੇ ਉਹਨਾਂ ਦੀ ਪਤਨੀ ਦੀ ਸੁਰੱਖਿਆ ਵਿੱਚ ਲੱਗੀ ਹੋਈ ਹੈ। ਜੰਡਿਆਲਾ ਗੁਰੂ ਦਾਣਾ ਮੰਡੀ ਵਿੱਚ ਉੱਤਰ ਭਾਰਤ ਦੀਆਂ ਅਠਾਰਾਂ ਕਿਸਾਨ ਜਥੇਬੰਦੀਆਂ ਅਤੇ ਸੰਯੁਕਤ ਕਿਸਾਨ ਮੋਰਚੇ ਦੇ ਸਾਂਝੇ ਸੱਦੇ ਤੇ ਹੋਈ ਮਹਾਰੈਲੀ ਵਿੱਚ ਵੱਡਾ ਇਕੱਠ ਹੋਇਆ ਤੇ ਜਿਸ ਵਿੱਚ ਤੇਰਾਂ ਫਰਵਰੀ ਨੂੰ ਦਿੱਲੀ ਵਿੱਚ ਕੂਚ ਦਾ ਐਲਾਨ ਕਰਕੇ ਇੱਕ ਵਾਰ ਫਿਰ ਤੋਂ ਦਿੱਲੀ ਮੋਰਚੇ ਦਾ ਐਲਾਨ ਕਰ ਦਿੱਤਾ ਗਿਆ ਹੈ। ਜੰਡਿਆਲਾ ਗੁਰੂ ਕਿਸਾਨ ਰੈਲੀ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਬੱਚੇ, ਬਜ਼ੁਰਗਾਂ ਤੇ ਔਰਤ ਪਹੁੰਚੇ। ਸਾਰਿਆਂ ਨੇ ਸਭ ਤੋਂ ਪਹਿਲਾਂ ਸ਼ਹੀਦ ਕਿਸਾਨਾਂ ਦੀ ਆਤਮਾ ਦੀ ਸ਼ਾਂਤੀ ਲਈ ਦੋ ਮਿੰਟ ਦਾ ਮੌਨ ਰੱਖਿਆ। ਇਸ ਉਪਰੰਤ ਸਰਕਾਰ ਖਿਲਾਫ ਰੱਜ ਕੇ ਭੜਾਸ ਕੱਢੀ। ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਨਵੇਂ ਸਾਲ ਨੂੰ ਜੀ ਆਇਆਂ ਕਹਿਣ ਲਈ ਕੋਟਕਪੂਰਾ ਵਾਸੀਆਂ ਨੂੰ ਪੰਜ ਕਰੋੜ ਪੱਚੀ ਲੱਖ ਰੁਪਏ ਦੇ ਤਿੰਨ ਵਿਕਾਸ ਪ੍ਰੋਜੈਕਟਾਂ ਦਾ ਤੋਹਫ਼ਾ ਦਿੰਦੇ ਹੋਏ ਨੀਂਹ ਪੱਥਰ ਰੱਖਿਆ। ਸਪੀਕਰ ਸੰਧਵਾਂ ਨੇ ਦੱਸਿਆ ਕਿ ਵਿਕਾਸ ਕਾਰਜਾਂ ਲਈ ਸੱਤ ਕਰੋੜ ਰੁਪਏ ਸੈਂਕਸ਼ਨ ਕੀਤੇ ਗਏ ਸਨ, ਪਰ ਆਪ ਸਰਕਾਰ ਵੱਲੋਂ ਅਪਣਾਈ ਗਈ ਇਮਾਨਦਾਰੀ ਵਾਲੀ ਟੈਂਡਰ ਪ੍ਰਕਿਰਿਆ ਕਾਰਨ ਸੱਤ ਕਰੋੜ ਰੁਪਏ ਦੇ ਕੰਮ ਸਵਾ ਪੰਜ ਕਰੋੜ ਰੁਪਏ ਦੇ ਟੈਂਡਰਾਂ ਜ਼ਰੀਏ ਨੇਪਰੇ ਚਾੜ੍ਹੇ ਜਾਣਗੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਦਾ ਪੈਸਾ ਬਚਾਉਣ ਲਈ ਵਚਨਬੱਧ ਹੈ। ਪੰਜਾਬ ਵਿੱਚ ਨਵੇਂ ਸਾਲ ਦੀ ਸ਼ੁਰੂਆਤ ਕੜਾਕੇ ਦੀ ਠੰਡ ਨਾਲ ਹੋਈ ਸੀ। ਸਾਲ ਦੋ ਹਜ਼ਾਰ ਚੌਵੀ ਦੇ ਤੀਜੇ ਦਿਨ ਵੀ ਸ਼ੀਤ ਲਹਿਰ ਦਾ ਕਹਿਰ ਹੈ। ਪਿਛਲੇ ਦਿਨਾਂ ਤੋਂ ਲਗਾਤਾਰ ਡਿੱਗ ਰਹੇ ਤਾਪਮਾਨ ਨੇ ਲੋਕਾਂ ਨੂੰ ਕੰਬਣੀ ਛੇੜ ਰੱਖੀ ਹੈ। ਅੱਜ ਵੀ ਪੰਜਾਬ ਵਿੱਚ ਸੰਘਣੀ ਧੁੰਦ ਛਾਈ ਹੋਈ ਹੈ ਤੇ ਆਮ ਜੀਵਨ ਪ੍ਰਭਾਵਿਤ ਹੋ ਰਿਹਾ ਹੈ। ਮੌਸਮ ਵਿਗਿਆਨੀ ਨੇ ਪੰਜਾਬ ਵਿੱਚ ਅਗਲੇ ਦੋ ਦਿਨ ਤੱਕ ਸੰਘਣੀ ਧੁੰਦ ਤੇ ਕੜਾਕੇ ਦੀ ਠੰਡ ਪੈਣ ਦੀ ਪੇਸ਼ੀਨਗੋਈ ਕੀਤੀ ਹੈ। ਇਸ ਦੌਰਾਨ ਤਾਪਮਾਨ ਵਿੱਚ ਦੋ ਤੋਂ ਚਾਰ ਡਿਗਰੀ ਸੈਲਸੀਅਸ ਤੱਕ ਦੀ ਗਿਰਾਵਟ ਦਰਜ ਕੀਤੀ ਜਾ ਸਕਦੀ ਹੈ। ਮੌਸਮ ਵਿਭਾਗ ਮੁਤਾਬਿਕ ਸਾਲ ਦੇ ਪਹਿਲੇ ਦਿਨ ਪੰਜਾਬ ਦਾ ਗੁਰਦਾਸਪੁਰ ਸਭ ਤੋਂ ਠੰਡਾ ਰਿਹਾ ਹੈ। ਪੰਜਾਬ ਭਰ 'ਚ ਪੈਟਰੋਲ ਡੀਜ਼ਲ ਦੀ ਕਿੱਲਤ ਤੋਂ ਬਾਅਦ ਹੁਣ ਘਰੇਲੂ ਅਤੇ ਕਮਰਸ਼ੀਅਲ ਗੈਸ ਦੀ ਸਪਲਾਈ ਨੂੰ ਲੈ ਕੇ ਹਾਹਾਕਾਰ ਮਚਣੀ ਸ਼ੁਰੂ ਹੋ ਗਈ ਹੈ। ਦਰਅਸਲ ਗੈਸ ਕੰਪਨੀਆਂ ਨੂੰ ਰਿਫਾਈਨਰੀ ਤੋਂ ਸਪਲਾਈ ਨਾ ਮਿਲਣ ਕਾਰਨ ਏਜੰਸੀਆਂ ਦੇ ਹਾਲਾਤ ਵਿਗੜਨੇ ਸ਼ੁਰੂ ਹੋ ਗਏ ਹਨ। ਕੱਲ੍ਹ ਸਵੇਰ ਤੋਂ ਪੈਟਰੋਲ ਡੀਜ਼ਲ ਨੂੰ ਲੈ ਕੇ ਸੂਬੇ 'ਚ ਹਫੜਾ ਤਫੜੀ ਵਾਲਾ ਮਾਹੌਲ ਪੈਦਾ ਹੋ ਚੁੱਕਿਆ ਹੈ। ਦੱਸਣਯੋਗ ਹੈ ਕਿ ਭਾਰਤ ਸਰਕਾਰ ਨੇ ਹਾਲ ਹੀ ਵਿੱਚ ਬ੍ਰਿਟਿਸ਼ ਇੰਡੀਅਨ ਪੈਨਲ ਕੋਡ ਨੂੰ ਭਾਰਤੀ ਸਜ਼ਾ ਜ਼ਾਬਤਾ 'ਚ ਬਦਲਦੇ ਹੋਏ ਕਾਨੂੰਨ ਵਿੱਚ ਕਈ ਸਖਤ ਬਦਲਾਅ ਕੀਤੇ ਹਨ। ਇਸ ਕਾਨੂੰਨ ਤਹਿਤ ਹੁਣ ਹਿੱਟ ਐਂਡ ਰਨ ਕੇਸਾਂ 'ਚ ਸਜ਼ਾ ਦੀ ਵਿਵਸਥਾ ਨੂੰ ਦੋ ਸਾਲ ਤੋਂ ਵਧਾ ਕੇ ਦਸ ਸਾਲ ਕਰ ਦਿੱਤਾ ਗਿਆ ਹੈ। ਇਸ ਦੇ ਵਿਰੋਧ ਵਿੱਚ ਦੇਸ਼ ਭਰ ਦੀਆਂ ਟਰਾਂਸਪੋਰਟ ਜਥੇਬੰਦੀਆਂ ਨੇ ਹੜਤਾਲ ਕਰ ਦਿੱਤੀ ਹੈ। ਪੰਜਾਬ ਰੋਡਵੇਜ਼, ਪਨਬੱਸ ਅਤੇ ਪੀਆਰਟੀਸੀ ਦੇ ਠੇਕੇ ਦੇ ਕਾਮੇ ਵੀ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਹਿੱਟ ਐਂਡ ਰਨ ਕਾਨੂੰਨ ਦੇ ਵਿਰੋਧ ਵਿੱਚ ਉਤਰ ਆਏ ਹਨ। ਅੱਜ ਪਨਬੱਸ ਅਤੇ ਪੀਆਰਟੀਸੀ ਦੀਆਂ ਤੇਤੀ ਸੌ ਬੱਸਾਂ ਦੇ ਪਹੀਏ ਵੀ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਰੁਕਣਗੇ। ਇਸ ਦੌਰਾਨ ਮੁਲਾਜ਼ਮ ਬੱਸਾਂ ਖੜ੍ਹੀਆਂ ਕਰਕੇ ਕੇਂਦਰ ਸਰਕਾਰ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕਰਨਗੇ। ਹਾਲਾਂਕਿ ਸਰਕਾਰ ਦੇ ਬੱਸ ਡਿਪੂ ਵਿੱਚ ਤਿੰਨ ਚਾਰ ਦਿਨਾਂ ਦਾ ਤੇਲ ਬਚਿਆ ਹੈ। ਜੇ ਹੜਤਾਲ ਲੰਬੇ ਸਮੇਂ ਤੱਕ ਜਾਰੀ ਰਹੀ ਤਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। Punjab Roadways Punbus P R T C contract worker union Punjab ਦੇ ਪ੍ਰਧਾਨ ਰੇਸ਼ਮ ਸਿੰਘ ਨੇ ਕਿਹਾ ਕਿ ਉਹ ਸਵੇਰੇ ਗਿਆਰਾਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਧਰਨਾ ਦੇਣਗੇ। ਇਸ ਵਿੱਚ ਪਨਬੱਸ ਦੀਆਂ ਉੱਨੀ ਸੌ ਬੱਸਾਂ ਅਤੇ ਪੀਆਰਟੀਸੀ ਦੀਆਂ ਚੌਦਾਂ ਸੌ ਬੱਸਾਂ ਦੇ ਮੁਲਾਜ਼ਮ ਸ਼ਾਮਿਲ ਹੋਣਗੇ।
ਜਿੱਥੇ ਨਵੇਂ ਸਾਲ ਦੀ ਵਧਾਈ ਦਿੰਦਾ, ਉੱਥੇ ਨਾਲ ਇੱਕ ਖੁਸ਼ਖਬਰੀ ਵੀ ਦੇਣ ਲੱਗਾ।
ਖੁਸ਼ਖਬਰੀ ਇਹ ਕਿ ਪੰਜਾਬ ਸਰਕਾਰ ਨੇ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ, bhagwant mann ਜੀ ਦੀ ਅਗਵਾਈ ਦੇ ਵਿੱਚ, ਜਿਹੜਾ ਮਹਿੰਗੀ ਬਿਜਲੀ ਵਾਲਾ ਪਿਛਲੀਆਂ ਸਰਕਾਰਾਂ ਵੇਲੇ ਲੁੱਟ ਸ਼ੁਰੂ ਹੋਈ ਸੀ, ਉਹਨੂੰ ਖਤਮ ਕਰਨ ਦੀ ਕਵਾਇਦ ਸ਼ੁਰੂ ਕਰ ਦਿੱਤੀ ਹੈ। ਬੜਾ ਵੱਡਾ ਗਿਫਟ, ਨਿਊ ਈਅਰ ਗਿਫਟ ਮੁੱਖ ਮੰਤਰੀ ਸਾਹਿਬ ਨੂੰ ਪੰਜਾਬ ਵਾਸੀਆਂ ਵੱਲੋਂ ਦਿੱਤਾ ਗਿਆ ਹੈ। ਉਹ ਹੈ ਜਿਹੜਾ ਜੀਵੀਕੇ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਉਹ ਪੰਜਾਬ ਸਰਕਾਰ ਨੇ ਖਰੀਦ ਕੇ ਤੁਹਾਨੂੰ ਦੇ ਦਿੱਤਾ, ਸਰਕਾਰ ਕੋਲੇ ਆ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦਿੱਲੀ ਦੇ ਵਿੱਚ ਜਿਸ ਤਰ੍ਹਾਂ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਨੇ ਸੌਆਂ ਕਰੋੜ, ਸੈਂਕੜੇ ਕਰੋੜ ਰੁਪਈਆ ਪੁਲਾਂ ਚੋਂ ਬਚਾਇਆ, ਉਹਦੀ ਸ਼ੁਰੂਆਤ ਅੱਜ ਕੋਟਕਪੂਰੇ ਦੇ ਵਿੱਚ ਵੀ ਹੋ ਗਈ ਹੈ। ਅੱਜ ਜਿਹੜੇ ਪ੍ਰੋਜੈਕਟ ਸ਼ੁਰੂ ਕੀਤੇ ਸੀ, ਇਹਨਾਂ ਦਾ ਸੱਤ ਕਰੋੜ ਰੁਪਈਆ ਅਨੁਮਾਨ ਸੀ, ਸੱਤ ਕਰੋੜ ਅਨੁਮਾਨ ਸੀ ਔਰ ਉਹਦੇ ਲਈ ਪੈਸੇ ਆਪਾਂ ਨੂੰ ਸੈਂਕਸ਼ਨ ਹੋ ਚੁੱਕੇ। ਹਾਂਜੀ, ਪੈਸੇ ਆਪਾਂ ਨੂੰ ਸੱਤ ਕਰੋੜ ਸੈਂਕਸ਼ਨ ਹੋ ਚੁੱਕੇ ਆ। ਲੇਕਿਨ ਇਸ ਸੱਤ ਕਰੋੜ ਚੋਂ ਵੀ ਤੁਹਾਡੇ ਇਸ ਸੇਵਾਦਾਰ ਤੇ ਕਿਰਪਾ ਹੋਈ ਹੈ, ਆਪਾਂ ਦੋ ਕਰੋੜ ਰੁਪਇਆ ਬਚਾਤਾ। ਇਹ ਪੰਜ ਕਰੋੜ ਚ ਕਰਾਵਾਂਗੇ ਇਹ ਤਿੰਨੇ ਕੰਮ। ਜੇ ਤੰਤਰ ਜੇ ਆਪਣੇ ਪਹਿਲਾਂ ਵਾਲੇ ਬੇਲੀਆਂ ਦੇ ਹੁੰਦੀ ਤੇ ਸੱਤ ਕਰੋੜ ਵਾਲੇ ਦਸ ਕਰੋੜ ਤੇ ਜਾ ਵੜਨਾ ਸੀ।
ਸਰ, ਇੱਕ ਸੈਂਟਰ ਸਰਕਾਰ ਨਾਲ ਕਸ਼ਮਕਸ਼ ਚੱਲ ਰਹੀ ਹੈਗੀ ਹੈ ਵੀ ਛੱਬੀ ਜਨਵਰੀ ਦੀ ਜਿਹੜੀ ਝਾਕੀ ਹੈ ਉਹ ਨਹੀਂ ਅ, ਸ਼ਾਮਲ ਕੀਤੀ ਜਾ ਰਹੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਦੇਖੋ ਜੀ, ਉਹ ਪੰਜਾਬ ਤੋਂ ਸੜਦੇ ਆ ਕੇਂਦਰ ਸਰਕਾਰ ਵਾਲੇ। ਉਹਨਾਂ ਨੂੰ ਪਤਾ ਵੀ ਇਹ ਪੰਜਾਬੀ ਉਹ ਲੋਕ ਨੇ, ਸਿੱਖ ਉਹ ਲੋਕ ਨੇ, ਪੰਜਾਬੀ ਉਹ ਲੋਕ ਨੇ ਜਿਨ੍ਹਾਂ ਨੇ ਆਜ਼ਾਦੀ ਲੈ ਕੇ ਦਿੱਤੀ, ਜਿਨ੍ਹਾਂ ਨੇ ਆਜ਼ਾਦੀ ਨੂੰ ਬਰਕਰਾਰ ਰੱਖਣਾ ਤੇ ਕੁਰਬਾਨੀਆਂ ਹੁਣ ਵੀ ਦੇ ਰਹੇ ਆ। ਜੇ ਕਿਤੇ ਚਾਈਨਾ ਨਾਲ ਲੜਾਈ ਹੁੰਦੀ ਹੈ ਤੇ ਪੰਜਾਹ ਪਰਸੈਂਟ ਕੁਰਬਾਨੀਆਂ ਪੰਜਾਬੀਆਂ ਦੀਆਂ ਹੁੰਦੀਆਂ ਉਹਦੇ 'ਚ। ਦੇਸ਼ ਦਾ ਅੰਨ ਭਰਨ ਵਾਲੇ ਪੰਜਾਬੀ, ਦੇਸ਼ ਨੂੰ ਅੰਨ ਪੈਦਾ ਕਰਕੇ ਦੇਣ ਵਾਲੇ ਪੰਜਾਬੀ। ਉਹ ਜੇ ਸਾਨੂੰ ਹੋਰ ਕਿਸੇ ਸੂਬੇ ਨਾਲ ਕੋਈ ਮਤਲਬ ਪ੍ਰੋਬਲਮ ਨਹੀਂ ਹੈ, ਜੇ ਮਹਾਤਮਾ ਗਾਂਧੀ ਦੇ ਸੂਬੇ ਗੁਜਰਾਤ ਦੀ ਝਾਕੀ ਸ਼ਾਮਲ ਹੋ ਸਕਦੀ ਹੈ, ਉਹਦੇ ਤੇ ਵੀ ਇਹੀ ਸੇਮ ਸੇਮ ਸ਼ਰਤਾਂ ਸੀਗੀਆਂ, ਤੇ ਫਿਰ ਸ਼ਹੀਦ ਭਗਤ ਸਿੰਘ ਦੇ ਪੰਜਾਬ ਦੀ ਝਾਕੀ ਕਿਉਂ ਨਹੀਂ ਸ਼ਾਮਲ ਹੋ ਰਹੀ ਛੱਬੀ ਜਨਵਰੀ ਦੇ ਮੌਕੇ? ਇਹ ਛੱਬੀ ਜਨਵਰੀ ਤਾਂ ਕਰਕੇ ਤੁਸੀਂ ਮਨਾਉਣ ਯੋਗ ਹੋਏ ਹੋ ਕਿਉਂਕਿ ਪੰਜਾਬੀਆਂ ਨੇ ਬਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ। ਸੋ ਇਹ ਧੱਕਾ ਪੰਜਾਬ ਨਾਲ ਕਰਨਾ ਨਹੀਂ ਚਾਹੀਦਾ। ਕੇਂਦਰ ਸਰਕਾਰ ਕੋਲੇ ਹਜੇ ਵੀ ਮੌਕਾ ਹੈ, ਇਹਨੂੰ ਸੁਧਾਰ ਲੈਣ, ਇਹ ਧੱਕਾ ਨਾ ਕਰਨ। ਪਿਛਲੀ ਵਾਰ ਵੀ ਕੀਤਾ ਸੀ, ਇਸ ਵਾਰ ਵੀ ਇਹਨਾਂ ਨੇ ਦੁਹਰਾਇਆ, ਇਹ ਨਹੀਂ ਕਰਨਾ ਚਾਹੀਦਾ।
ਤੇ ਅੱਜ bhagwant mann ਟਪੂਸੀਆਂ ਜਿਹੀਆਂ ਮਾਰਦਾ, ਥੋਥਾ ਚਣਾ ਬਾਜੇ ਕਣਾ ਹੈ, ਇਹ ਥੋਥਾ ਆਦਮੀ ਹੈ। ਹੈ ਇਹ ਕਹਿੰਦਾ ਜੀ ਕਾਂਗਰਸ ਬਾਰੇ ਕੱਲ ਬੋਲਿਆ ਇਹ ਜੀ ਹੈ, ਏਕ ਥੀ ਕਾਂਗਰਸ। ਇਹਨੂੰ ਇਹ ਨਹੀਂ ਪਤਾ ਵੀ ਤੂੰ ਗਲਤ ਕਹਿ ਗਿਆ। ਤੂੰ ਕਹਿਣਾ ਜੀ ਇੱਕ ਸੀ ਸਾਡੀ ਸੀਟ ਚੁਣੇ ਨੁਮਾਇੰਦਿਆਂ 'ਚ ਲੋਕ ਸਭਾ ਦੇ ਵਿੱਚ, ਤੇ ਅਸੀਂ ਆਪਣੇ ਆਪ ਨੂੰ ਨੈਸ਼ਨਲ ਪਾਰਟੀ ਕਹਿੰਦੇ ਹਾਂ। ਇਹਨੂੰ ਸ਼ਰਮ ਨਾ ਆਈ ਕਹਿੰਦੇ ਨੂੰ। ਨੋਟਾ ਤੋਂ ਘੱਟ ਵੋਟਾਂ ਪਈਆਂ।
ਪੰਜ ਕਰੋੜ ਵੋਟਾਂ ਪਈਆਂ ਕਾਂਗਰਸ ਨੂੰ, ਦਸ ਲੱਖ ਵੋਟਾਂ, ਚਾਰ ਨੱਬੇ, ਦਸ ਲੱਖ ਵੋਟਾਂ ਬੀਜੇਪੀ ਤੋਂ ਉੱਤੇ ਪਈਆਂ ਚਾਰ ਸਟੇਟਾਂ 'ਚ, ਤੇ ਇਹਨਾਂ ਨੂੰ ਕਿੰਨੀਆਂ ਪਈਆਂ? ਅੱਧਾ ਪਰਸੈਂਟ ਵੋਟ ਨਹੀਂ ਪਈ ਮਿੱਤਰ ਪਿਆਰੇ। ਤੇ ਤੂੰ ਜਹਾਜ਼ ਦੇ ਵਿੱਚ ਬਹਿ ਕੇ ਕਦੇ ਟਪੂਸੀ ਮਾਰੀ ਇੱਧਰ ਨੂੰ, ਕਦੇ ਇੱਧਰ ਨੂੰ, ਕਦੇ ਇੱਧਰ ਨੂੰ, ਗੱਲਾਂ ਹੀ ਸੀ ਤੇਰੇ ਕੋਲ, ਕਿਸੇ ਨੇ ਭਰੋਸਾ ਕੀਤਾ?
ਸਿੱਧੂ ਸਾਹਿਬ।
ਸਭ ਤੋਂ ਵੱਡੀ ਚੀਜ਼ ਛੋਟੇ ਵੀਰ, ਕਿਸੇ ਵੀ ਲੀਡਰ ਵਾਸਤੇ ਅੱਜ ਪੰਜਾਬ ਨੂੰ ਖੜਾ ਕਰਨ ਵਾਸਤੇ ਭਰੋਸੇਯੋਗਤਾ, ਉਹਦੀ ਕ੍ਰੈਡੀਬਿਲਿਟੀ, ਉਹਦਾ ਕਰੈਕਟਰ। ਕੋ ਕਿਸੇ ਤੇ ਉਂਗਲਾਂ ਚੱਕਣ ਨਾਲ ਬੰਦਾ ਆਪ ਵਿਰੋਧੀ ਧਿਰ ਬਣ ਕੇ ਦਿਖਾਵੇ।
ਜੀ।
ਮੈਂ ਆਪਣੀ ਜ਼ਿੰਦਗੀ 'ਚ ਉਂਗਲਾਂ ਨਹੀਂ ਚੱਕੀਆਂ ਕਿਸੇ ਤੇ।
ਹੂੰ।
ਤੂੰ ਦੇਖ ਨਵਜੋਤ ਸਿੰਘ ਸਿੱਧੂ, ਸਰਦਾਰ ਮਹੇਸ਼ਿੰਦਰ ਸਿੰਘ ਆ ਖੜੇ ਆ, ਮਾਨਸਈਆ ਸਾਹਿਬ, ਇਹੋ ਜਿਹੇ ਕਿੰਨੇ ਹੀ ਬੱਬਰ ਸ਼ੇਰ ਨੇ ਜਿਹੜੇ ਵਿਰੋਧੀ ਧਿਰ ਬਣ ਕੇ ਖੜੇ ਆ ਕਿ ਨਹੀਂ ਖੜੇ?
ਜੀ।
ਇਹਨੂੰ ਰੋਜ਼ ਸਵਾਲ ਕਰਦੇ ਆ। ਇਹ ਭਗੌੜਾ ਹੈ ਕਿ ਨਹੀਂ ਸਵਾਲਾਂ ਦਾ? ਮੁੱਖ ਮੰਤਰੀ ਨੂੰ ਸਵਾਲ ਕਰੀਏ, ਮੁੱਖ ਮੰਤਰੀ ਭੱਜਦਾ।
ਹੂੰ।
ਆਖਿਆ ਜੀ ਉਹਦਾ ਨਹੀਂ, ਉਦੋਂ ਕਿਹੜਾ ਉਹਦਾ ਸੀ ਜਦੋਂ ਤੇਰੇ ਕੋਲ ਗਏ ਸੀ ਵੀ ਆਹ ਅਠਾਰਾਂ ਚੀਜ਼ਾਂ ਪੂਰੀਆਂ ਕਰ, ਤੈਂ ਘਰੇ ਵੜਿਆ ਐਂ ਕਰਕੇ ਖੜ ਗਿਆ ਸੀ, ਕਿਉਂਕਿ ਉੱਤਰ ਹੀ ਹੈ ਨਹੀਂ। ਇਹ ਦਿੱਲੀ ਵਾਲੇ ਰਲ ਕੇ ਪੰਜਾਬ ਨਾਲ ਸੂਬਾ ਗਿਰਵੀ ਧਰਤਾ, ਵੇਚਤਾ, ਅੰਨਾ ਮਾਰੇ ਅੰਨੀ ਨੂੰ ਤੇ ਘਸੁੰਨ ਨੂੰ ਵੱਜੇ ਥੰਮੀ। ਨੀਤੀ ਤੇ ਇਹਨਾਂ ਕੋਲ ਹੈ ਹੀ ਨਹੀਂ। ਇਸ ਤਰ੍ਹਾਂ ਨਾ ਮੈਂ ਕਿਤੇ ਦੇਖ ਰਿਹਾ ਤੇ ਨਾ ਹੀ ਮੈਂ ਇਹ ਪ੍ਰਯਾਸ ਕਰਦਾ ਵੀ ਮੈਂ, ਇਹ ਹੰਕਾਰ ਹੈ ਵੀ ਮੈਂ ਦੇਖਦਾ ਜੀ, ਮੈਂ ਐਂ ਕਰਦਾ। ਦੇਖਣਾ ਲੋਕਾਂ ਨੇ
ਜੀ।
ਵੋਟਾਂ ਲੋਕਾਂ ਨੇ ਪਾਉਣੀਆਂ ਤੇ ਲੋਕੀ ਵੋਟਾਂ ਭਰੋਸੇਯੋਗਤਾ ਤੇ ਪਾਉਣਗੇ। ਐਤਕੀ ਚਿਹਰਿਆਂ ਨੂੰ ਵੋਟਾਂ ਪੈਣੀਆਂ, ਕ੍ਰੈਡੀਬਿਲਿਟੀ ਨੂੰ ਵੋਟਾਂ ਪਾਣੀਆਂ। ਉਹੀ ਤਾਂ ਮੈਂ ਤੈਨੂੰ ਕਹਿ ਰਿਹਾ, ਮੈਂ ਤੇ ਆਪਣੇ ਤੱਥ ਰੱਖੇ ਨੇ ਵੀ ਭਾਈ ਜਦੋਂ ਕੈਪਟਨ ਅਮਰਿੰਦਰ ਸਿੰਘ ਜਿੱਤਿਆ ਔਰ ਮੈਂ ਛਪੰਜਾ ਸੀਟਾਂ ਤੇ ਕੈਂਪੇਨ ਕੀਤੀ ਸੀ, ਚੁਰੰਜਾ ਜਿੱਤੇ, ਉਦੋਂ ਆਮ ਆਦਮੀ ਪਾਰਟੀ ਤੇਈ ਪਰਸੈਂਟ ਚੌਵੀ ਪਰਸੈਂਟ ਵੋਟਾਂ ਤੇ ਖੜੀ ਸੀ, ਅਸੀਂ ਅਠੱਤੀ ਤੇ ਖੜੇ ਸੀ, ਅਠੱਤੀ ਤੇ ਜਿੱਤੇ, ਠੀਕ ਹੈ।
ਹੂੰ।
ਉਦੋਂ ਬਾਅਦ ਤੁਸੀਂ ਜਿੱਤੇ, ਬਿਆਲੀ ਪਰਸੈਂਟ ਵੋਟਾਂ ਤੁਹਾਨੂੰ ਪਈਆਂ ਤੇ ਅਸੀਂ ਪੱਚੀ ਤੇ ਖੜੇ ਸੀ। ਵੋਟਾਂ ਦੀ ਪਰਸੈਂਟੇਜ ਦੇਖ ਲਓ, ਸਤਾਰਾਂ ਪਰਸੈਂਟ ਵੋਟਾਂ, ਅਠਾਰਾਂ ਪਰਸੈਂਟ ਇਧਰੋਂ ਉਧਰ ਜਾਂਦੀਆਂ ਨੇ ਤੇ ਉਧਰੋਂ ਇੱਧਰ ਜਾਂਦੀਆਂ ਨੇ। ਇਹ ਉਦੋਂ ਹੈ ਜਦੋਂ ਦੋ ਸੈਕੂਲਰ ਪਾਰਟੀਆਂ ਸਾਹਮਣੇ ਆ, ਧਿਆਨ ਨਾਲ ਸਮਝੀ ਇਸ ਗੱਲ ਨੂੰ, ਜਦੋਂ ਦੋ ਸੈਕੂਲਰ ਪਾਰਟੀਆਂ ਆਹਮਣੇ ਸਾਹਮਣੇ ਆ ਗਈਆਂ। ਪਹਿਲਾਂ ਤਾਂ ਪੰਥ ਨਾਲ ਲੜਾਈ ਹੁੰਦੀ ਸੀ, ਜਿਹੜੇ ਪੰਥ ਦੇ ਨਾਂ ਤੇ ਚਾਲੀ ਸਾਲ ਰਾਜ ਕਰ ਗਏ ਉਹਨਾਂ ਨੇ ਪੰਥ ਹੀ ਸਮੇਟਤਾ, ਪੰਥ ਦਾ ਹੀ ਜਿਹੜਾ ਵਿਸ਼ਵਾਸ ਖੋ ਲਿਆ, ਗੱਲ ਨੂੰ ਸਮਝ, ਉਹਨਾਂ ਦੀ ਵੋਟ ਨਹੀਂ ਹਿੱਲੀ। ਜੇ ਅਠਾਰਾਂ ਪਰਸੈਂਟ ਵੋਟ ਇਧਰੋਂ ਉਧਰ ਹੋਈ, ਸਤਾਰਾਂ ਪਰਸੈਂਟ ਵੋਟ ਇਧਰੋਂ ਹੋਈ, ਅਕਾਲੀ ਦਲ ਦੀ ਤਿੰਨ ਪਰਸੈਂਟ ਇਧਰੋਂ ਹੋਈ ਉਧਰ, ਬੀਜੇਪੀ ਦੀ ਇੱਕ ਪਰਸੈਂਟ ਵੀ ਨਹੀਂ ਹਿੱਲੀ। ਜੇ ਉਹ ਹੋ ਗਏ ਇਕੱਠੇ ਤੇ ਉਹ ਸਤਾਈ ਅਠਾਈ ਤੇ ਛੇ ਲਾ ਲੈ, ਚੌਂਤੀ ਪਰਸੈਂਟ ਤੇ ਸ਼ੁਰੂ ਕਰਨਗੇ, ਸਮਝਿਆ ਨਹੀਂ? ਤੇ ਤੁਸੀਂ ਸਤਾਈ ਅਠਾਈ ਇਕੱਲੇ ਇਕੱਲੇ ਜੇ ਹੋਵੋਗੇ, ਜੇ ਇਕੱਠੇ ਹੁੰਦੇ ਹੋ ਤੁਸੀਂ ਸ਼ੁਰੂ ਹੀ ਚਾਲੀ ਪੰਤਾਲੀ ਤੋਂ ਹੁੰਦੇ ਹੋ, ਜੇ ਨੀਵਾਂ ਤੋਂ ਨੀਵਾਂ ਲਾ ਲਈ।
ਜੀ।
ਦੇਖੋ ਨਾ, ਅਠੱਤੀ ਤੇ ਪੱਚੀ ਕਿੰਨਾ ਹੋ ਗਿਆ?
ਅਠੱਤੀ ਤੇ ਪੱਚੀ ਕਿੰਨਾ ਹੋਇਆ ਹੈ?
ਤਰੇਹਠ।
ਹਾਂ, ਲੋਕਾਂ ਕੋਲ ਵਿਕਲਪ ਹੀ ਹੈ ਨਹੀਂ। ਲੋਕੀ ਕਹਿੰਦੇ ਇੱਧਰ ਦੋ ਥਾਵਾਂ ਤੇ ਜਾਣਾ, ਠੀਕ ਹੈ। ਤਰੇਹਠ ਤੋਂ ਤਰੇਹਠ ਤੋਂ ਵੀਹ ਘਟਾ ਲਓ ਭਾਈ,
ਤਰਤਾਲੀ।
ਤਰਤਾਲੀ ਤੋਂ ਸ਼ੁਰੂ ਹੁੰਦੇ ਹੋ। ਗੱਲ ਨੂੰ ਸਮਝ ਕਿ ਇਹ ਤੇ ਪਰਿਸਥਿਤੀਆਂ ਹੁੰਦੀਆਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਆ ਕੇ ਐ ਅੱਖਾਂ 'ਚ ਅੱਖਾਂ ਪਾ ਕੇ ਤੁਹਾਨੂੰ ਦੇਖਦੀਆਂ ਨੇ।
ਜੀ।
ਪਰਿਸਥਿਤੀਆਂ, ਮੇਰੀ ਗੱਲ ਨੂੰ ਸਮਝਦਾ ਹੈ?
ਬਿਲਕੁਲ।
ਇਹਨਾਂ ਪਰਿਸਥਿਤੀਆਂ ਦੇ ਵਿੱਚ ਅਸੀਂ ਪਰਿਸਥਿਤੀਆਂ ਦੇ ਅਨੁਸਾਰ ਆਪਣੇ ਆਪ ਨੂੰ ਕਿੱਦਾਂ ਢਾਲਦੇ ਹਾਂ ਜਾਂ ਫਿਰ ਨਵੀਆਂ ਪਰਿਸਥਿਤੀਆਂ ਪੈਦਾ ਕਰਦੇ ਹਾਂ, ਇਹ ਹੁੰਦਾ ਲੀਡਰ।
ਪਿਛਲੇ ਵੀਹ ਪੱਚੀ ਸਾਲ ਤੋਂ ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਜ਼ਿਆਦਾ ਰੌਲਾ ਇਹ ਸੀਗਾ ਕਿ ਅਕਾਲੀ ਕਾਂਗਰਸੀਆਂ ਨੇ ਹਰ ਚੀਜ਼ ਜਿਹੜੀ ਆ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਦਿੱਤੀ ਹੈ, ਪ੍ਰਾਈਵੇਟਕਰਨ ਹੋ ਰਿਹਾ। ਅੱਜ ਮਾਨ ਸਾਹਿਬ ਨੇ ਟ੍ਰਿਬਿਊਨ ਦੇ ਲਾਈ ਆ ਬਹੁਤ ਵੱਡੀ, ਮੈਂ ਤੁਹਾਨੂੰ ਪਾਈ ਵੀ ਆ ਸਾਰਿਆਂ ਨੂੰ, ਜਿਹੜਾ ਗੋਇੰਦਵਾਲ ਸਾਹਿਬ ਦਾ ਥਰਮਲ ਪਲਾਂਟ ਹੈ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਖਰੀਦਿਆ ਕਾਰਪੋਰੇਟ ਘਰਾਣੇ ਕੋਲੋਂ। ਉਹ ਜਦੋਂ ਦੀ ਬੋਲੀ ਹੋਈ, ਸਾਡੇ ਖਿਲਾਫ ਬੋਲੀ ਕੌਣ ਕਰ ਰਿਹਾ ਸੀਗਾ? ਅਡਾਨੀ ਸਰ, ਸਾਡੇ ਖਿਲਾਫ ਅਡਾਨੀ ਬੋਲੀ ਕੇ ਬੋਲੀ ਕਰ ਰਿਹਾ ਸੀਗਾ। ਔਰ ਇਹ ਜਦੋਂ ਬਲਾ ਅੱਜ ਤੋਂ ਬਾਅਦ ਜਦੋਂ ਸਾਡੇ ਸਰਕਾਰ ਦੇ ਕਬਜ਼ੇ 'ਚ ਆ ਗਿਆ ਤੇ ਕੱਲ ਮਾਨ ਸਾਹਿਬ ਨੇ ਦੱਸਿਆ ਕਿ ਡੇਢ ਰੁਪਈਆ ਸਸਤੀ ਬਿਜਲੀ ਵੀ ਹੋ ਜੂ ਪੂਰੇ ਪੰਜਾਬ ਦੇ ਵਿੱਚ। ਇਹ ਪੰਜਾਬ ਦੇ ਇਤਿਹਾਸ ਵਿੱਚ ਜੇ ਮੇਰੀ ਨਜ਼ਰ ਸਮਝਿਆ ਜਾਵੇ ਤੇ ਮੈਂ ਸਮਝਦਾ ਕਿ ਦੋ ਸਾਲ ਦੇ ਵਿੱਚ, ਪੌਣੇ ਦੋ ਸਾਲ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਸਭ ਤੋਂ ਵੱਡੀ ਪ੍ਰਾਪਤੀ ਆ ਕਿ ਪ੍ਰਾਈਵੇਟ ਕਰਨ ਨੂੰ ਯੂ ਟਰਨ ਲਾਇਆ, ਬੈਕ ਜਿਹੜਾ ਫੇਰ ਪਬਲਿਕ ਸੈਕਟਰ ਜਿਹੜਾ ਉਹਨੂੰ ਮਜ਼ਬੂਤ ਕੀਤਾ। ਜਿਹੜਾ ਥਰਮਲ ਪਲਾਂਟ ਘਾਟੇ ਦੇ ਵਿੱਚ ਸੀ, ਉਹਦੀ ਅਸੀਂ ਜੂਨ ਦੇ ਵਿੱਚ ਇਹਦੀ ਮਨਜ਼ੂਰੀ ਦਿੱਤੀ ਕੈਬਨਿਟ ਨੇ, ਤੇ ਉਹ ਜਾ ਕੇ ਪੰਜ ਛੇ ਮਹੀਨੇ ਦਾ ਉਹਦਾ ਪ੍ਰੋਸੈਸ ਸੀ ਬੜਾ ਲੰਬਾ, ਉਹ ਪ੍ਰੋਸੈਸ ਕੰਪਲੀਟ ਹੋ ਗਿਆ ਤੇ ਹੁਣੇ ਤਿੰਨ ਵਜੇ ਮਾਨ ਸਾਹਿਬ ਉਹਨੂੰ ਅਨਾਉਂਸ ਕਰ ਰਹੇ ਆ। ਤੇ ਮੈਂ ਤੁਹਾਡੇ ਵਾਸਤੇ ਲੱਡੂ ਲੈ ਕੇ ਆਇਆ ਸੀਗਾ ਕਿ ਤੁਹਾਡੀ ਚੁਣੀ ਸਰਕਾਰ ਨੇ, ਇਹ ਤੁਹਾਡੀ ਬਣਾਈ ਸਰਕਾਰ ਨੇ ਪੰਜਾਬ ਦੇ ਹਿੱਤਾਂ ਲਈ ਇਹ ਇੱਕ ਬਹੁਤ ਵੱਡਾ ਕੰਮ ਕੀਤਾ, ਕਿਉਂਕਿ ਜੇ ਪਬਲਿਕ ਸੈਕਟਰ ਮਜ਼ਬੂਤ ਹੋਊਗਾ ਤੇ ਸਾਡੇ ਤੁਹਾਡੇ ਵਰਗੇ ਆਮ ਬੰਦੇ ਜਿਹੜੇ ਉਹਨਾਂ ਨੂੰ ਨੌਕਰੀਆਂ ਮਿਲਣਗੀਆਂ, ਪਬਲਿਕ ਸੈਕਟਰ ਦਾ ਸਾਨੂੰ ਫਾਇਦਾ ਹੋਊਗਾ। ਪ੍ਰਾਈਵੇਟ ਹੱਥਾਂ ਤੋਂ ਆਪਣੀ ਸਟੇਟ ਨੂੰ ਕੱਢਣਾ ਜਿਹੜਾ, ਇਹ ਮੈਂ ਸਮਝਦਾ ਕਿ ਮਾਨ ਸਾਹਿਬ ਨੇ ਬਹੁਤ ਵੱਡਾ ਕੰਮ ਕੀਤਾ।
ਦੇਖੋ, ਜੋ ਤੇਰਾਂ ਤਰੀਕ ਦਾ ਐਲਾਨ ਹੈ, ਰੂਪਰੇਖਾ ਜੱਟਾਂ ਕੋਲੇ ਟਰੈਕਟਰ ਟਰਾਲੀਆਂ ਹੁੰਦੇ ਨੇ, ਅਸੀਂ ਮੁੜ ਦੁਬਾਰਾ ਉਸੇ ਤਰੀਕੇ ਦੇ ਨਾਲ ਆਪਣੇ ਟਰੈਕਟਰ ਟਰਾਲੀਆਂ ਸ਼ਿੰਗਾਰ ਕੇ ਔਰ ਉਹਨਾਂ ਦੇ ਵਿੱਚ ਘੱਟੋ ਘੱਟ ਛੇ ਛੇ ਮਹੀਨਿਆਂ ਦਾ ਰਾਸ਼ਨ ਵਿੱਚ ਰੱਖ ਕੇ ਫੇਰ ਲੈ ਕੇ ਜਾਵਾਂਗੇ, ਕਿਉਂਕਿ ਸਾਡਾ ਹਰਿਆਣਾ ਜਿਹੜਾ ਉਹ ਇਸ ਵਾਰੀ ਸਾਡੇ ਨਾਲ ਪਿਛਲੀ ਵਾਰ ਨਾਲੋਂ ਜ਼ਿਆਦਾ ਮਜ਼ਬੂਤੀ ਨਾਲ ਖੜਾ ਔਰ ਅਸੀਂ ਤਕੜੇ ਹੋ ਕੇ ਉਹਦੇ ਲਈ ਅਸੀਂ ਲੜਾਈ ਲੜਨ ਵਾਸਤੇ ਜਾਵਾਂਗੇ।
ਕੀ ਰੂਪਰੇਖਾ ਰਹੇਗੀ, ਉੱਥੇ ਕਿੱਥੇ ਜਾ ਕੇ ਘੇਰਾਅ ਕੀਤਾ ਜਾਵੇਗਾ?
ਦੇਖੋ, ਅੱਜ ਹਜੇ ਡੇਢ ਮਹੀਨਾ ਪਿਆ ਉਸ ਪ੍ਰੋਗਰਾਮ 'ਚ, ਰੂਪਰੇਖਾ ਦਾ ਮਤਲਬ ਇਹ ਹੁੰਦਾ ਹੈ ਕਿ ਜੇ ਜੀ ਹਵਾ ਉਹ ਜਾਂ ਓਲਾ। ਸਰਕਾਰ ਇਹਦੇ ਬਾਰੇ ਕੀ ਸੋਚਦੀ ਹੈ, ਕੀ ਵਿਚਾਰਦੀ ਹੈ, ਉਹਨੂੰ ਜਿਹੜਾ ਸਰਕਾਰ ਸੋਚੇਗੀ ਉਹਨੂੰ ਕਿਵੇਂ ਕੱਟਣਾ, ਉਹ ਅਸੀਂ ਵੱਖ-ਵੱਖ ਮੀਟਿੰਗਾਂ ਦੇ ਵਿੱਚ ਫੈਸਲੇ ਲੈਂਦੇ ਰਹਾਂਗੇ।
ਡੱਲੇਵਾਲ ਸਾਹਿਬ, ਪਿਛਲੀ ਵਾਰ ਹਰਿਆਣਾ ਵਿੱਚ ਰੋਕਿਆ ਗਿਆ ਸੀਗਾ, ਪਾਣੀ ਦੇ ਬੁਛਾੜਾਂ ਹੋਈਆਂ, ਬੈਰੀਕੇਡਿੰਗ ਕੀਤੀ ਗਈ, ਇਸ ਵਾਰ ਤੇ ਹੋਰ ਸਖਤੀ ਹੋ ਸਕਦੀ ਹੈ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਜਿਨ੍ਹਾਂ ਨੇ ਆਪਦੇ ਹੱਕਾਂ ਦੀ ਖਾਤਰ ਲੜਨਾ ਹੈ, ਆਪਦੇ ਜਵਾਕਾਂ ਦੀ ਖਾਤਰ ਲੜਨਾ ਹੈ, ਉਹਨਾਂ ਨੂੰ ਇਹ ਸੋਚਣਾ ਨਹੀਂ ਵਾਜਬ ਉਹਨਾਂ ਲਈ ਕਿ ਸਰਕਾਰ ਕੀ ਕਰ ਸਕਦੀ ਹੈ। ਸਰਕਾਰ ਸਾਡੇ ਗੋਲੀਆਂ ਵੀ ਮਾਰ ਸਕਦੀ ਹੈ, ਸਰਕਾਰ ਸਾਡੇ ਪਾਣੀ ਦੀਆਂ ਬੁਛਾੜਾਂ ਤਾਂ ਬਹੁਤ ਥੋੜ੍ਹੀ ਚੀਜ਼ ਹੈ, ਗੋਲੀਆਂ ਵੀ ਮਾਰ ਸਕਦੀ ਹੈ। ਲੇਕਿਨ ਅਸੀਂ ਸੋਚਣਾ ਹੈ ਕਿ ਇਹ ਜਿਹੜਾ ਕਾਰਪੋਰੇਟ ਲੋਕਾਂ ਦੇ ਇਸ਼ਾਰੇ ਤੇ, ਜਿਹੜਾ ਡਬਲਯੂ ਟੀ ਓ ਦੇ ਇਸ਼ਾਰੇ ਤੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਸਾਡੇ ਬੱਚਿਆਂ ਨੂੰ ਭਿਖਾਰੀ ਬਣਾਉਣ ਦੀਆਂ ਪਾਲਿਸੀਆਂ ਰਚੀਆਂ ਜਾ ਰਹੀਆਂ, ਉਹ ਅਸੀਂ ਸਿਰੇ ਨਹੀਂ ਚੜ੍ਹਨ ਦੇਣੀਆਂ। ਸਾਡੀਆਂ ਜਾਨਾਂ ਵੀ ਜਾਣ ਉਹ ਦੇਵਾਂਗੇ, ਲੇਕਿਨ ਅਸੀਂ ਆਪਦੀ ਨਸਲ ਬਚਾ ਕੇ ਤਾਂ ਅਸੀਂ ਸਫਲ ਹੋਵਾਂਗੇ।